ਮੰਮੀ ਕੀ ਕੀ ਪਾੜਨਾ ਪੜਾਈ ਜਾਂਦੀ ਹੈ ਦੀਦੀ ਨੂੰ। ਦੱਸ ਮੇਰਾ ਕੀ ਕਸੂਰ ਆ? ਦੀਦੀ ਨੇ ਤਾਂ ਕਦੇ ਮੂੰਹ ਨਹੀਂ ਫਰਕ ਕਰਿਆ ਸੀ ਮੇਰੇ ਨਾਲ, ਪਰ ਜਦੋਂ ਕੋਈ ਬੰਦਾ ਉਂਗਲਾਂ ਲਾਈ ਜਾਵੇ ਲਾਈ ਜਾਵੇ, ਕਦੇ ਤਾਂ ਮਨ ਬੰਦੇ ਦਾ ਬਦਲਦਾ ਹੀ ਆ।
ਕੀ ਹੋ ਗਿਆ ਹੈਂ? ਰੋਈ ਕਾਹਤੋਂ ਜਾਂਦੀ ਹੈ? ਕੀ ਹੋ ਗਿਆ?
ਬਸ ਹੋ ਗਿਆ ਜਿਹੜਾ ਕੁਝ ਹੋਣਾ ਸੀ।
ਕੀ ਹੋ ਗਿਆ?
ਇਹ ਕੋਈ ਨਵੀਂ ਗੱਲ ਆ? ਤੁਹਾਨੂੰ ਪਤਾ ਹੀ ਆ ਮੈਂ ਕਿਉਂ ਰੋਂਦੀ ਹੁੰਦੀ ਆ।
ਗੱਲ ਵੀ ਦੱਸ ਕੋਈ, ਮੰਮੀ ਨੇ ਕੁਛ ਕਿਹਾ?
ਹੋਰ ਮੈਨੂੰ ਘਰ 'ਚ ਇੱਥੇ ਕੌਣ ਕੁਛ ਕਹਿੰਦਾ ਗਾ ਮੰਮੀ ਤੋਂ ਬਿਨਾਂ? ਨਾਲੇ ਮੰਮੀ ਨੇ ਅੱਜ ਮੈਨੂੰ ਨਹੀਂ ਕੁਛ ਕਿਹਾ, ਦੀਦੀ ਨੂੰ ਉਂਗਲਾਂ ਲਾਈ ਜਾਂਦੀ ਸੀਗੀ, ਕਹਿੰਦੀ ਉਹਦਾ ਪਰਛਾਵਾਂ ਵੀ ਮਾੜਾ, ਮੁੰਡੇ ਨੂੰ ਉਹਦੇ ਕੋਲੇ ਨਾ ਜਾਣ ਦਿਆ ਕਰ। ਜਦੋਂ ਮੈਨੂੰ ਆਪਦੇ ਘਰ 'ਚ ਇੰਨੀ ਮਾੜੀ ਬਣਾ ਰੱਖਿਆ, ਲੋਕਾਂ ਨੇ ਤਾਂ ਕਹਿਣਾ ਹੀ ਆ।
ਮੇਰੀ ਗੱਲ ਸੁਣ, ਮੰਮੀ ਦੀਆਂ ਗੱਲਾਂ ਤੇ ਨਾ ਇੰਨਾ ਉਹ ਨਾ ਕਰਿਆ ਕਰ, ਉਹ ਤਾਂ ਉਹੀ ਮਾਰੀ ਜਾਂਦੀ ਹੈ। ਹੁਣ ਉਹ ਬੁੜੀ ਹੋ ਗਈ, ਜਵਾਕਾਂ ਵਰਗਾ ਦਿਮਾਗ ਹੋਇਆ ਪਿਆ ਉਹਦਾ। ਉਹ ਤਾਂ ਹੁਣ ਮੈਨੂੰ ਵੀ ਕਹਿੰਦੀ ਆਏ ਆ, ਉਹ ਸੌ ਕੁਛ ਬੋਲੀ ਹੈ, ਉਹ ਤਾਂ ਬੋਲਦੀ ਰਹਿੰਦੀ ਹੈ ਤੈਨੂੰ, ਜਦੋਂ ਮੈਂ ਨਹੀਂ ਕੁਛ ਕਹਿੰਦਾ।
ਆਹੋ, ਤੁਸੀਂ ਤਾਂ ਨਹੀਂ ਕੁਛ ਕਹਿੰਦੇ, ਪਰ ਮੰਮੀ ਤਾਂ ਕੋਈ ਕਸਰ ਨਹੀਂ ਛੱਡਦੀ ਨਾ। ਸਾਰਿਆਂ ਦੇ ਵੰਡੇ ਤਾਂ ਮੰਮੀ ਕਹਿ ਦਿੰਦੀ ਆ, ਕਿਸੇ ਨੂੰ ਕਹਿਣ ਦੀ ਲੋੜ ਹੀ ਨਹੀਂ।
ਉਹਨਾਂ ਚਿਰ ਤੈਨੂੰ ਕੋਈ ਰੋਣ ਇੰਨੀ ਰੋਣ ਦੀ ਟੈਨਸ਼ਨ ਨਾ ਲਿਆ ਕਰ, ਨਾ ਤੈਨੂੰ ਕੋਈ ਘਬਰਾਉਣ ਦੀ ਟੈਨਸ਼ਨ ਹੈ, ਜਿੰਨਾ ਚਿਰ ਮੈਂ ਤੇਰੇ ਨਾਲ ਆ। ਜਦੋਂ ਮੈਂ ਨਹੀਂ ਤੈਨੂੰ ਕੁਛ ਕਹਿੰਦਾ।
ਤੁਸੀਂ ਤਾਂ ਪਤਾ ਨਹੀਂ ਕਹਿੰਦੇ, ਪਰ ਮੰਮੀ ਨਹੀਂ ਨਾ ਕੋਈ ਕਸਰ ਛੱਡਦੀ। ਮੈਂ ਤਾਂ ਐਂ ਵੀ ਸੁਣਿਆ ਮੈਂ ਤਾਂ ਐਂ ਵੀ ਸੁਣਿਆ ਮੰਮੀ ਕਹਿੰਦੀ ਮੈਂ ਪਤਾ ਨਹੀਂ ਕਿਹਨੂੰ ਕਹਿ ਕੇ ਆਈ ਆ ਵੀ ਰਿਸ਼ਤਾ ਕਰਾ ਦੇ।
ਮੰਮੀ ਨੂੰ ਕੋਈ ਨਹੀਂ, ਮੈਂ ਸਮਝਾ ਦੂੰਗਾ।
ਮੈਨੂੰ ਤਾਂ ਲੱਗਦਾ ਤੁਹਾਡਾ ਵਿਆਹ ਕਿਤੇ ਹੋਰ ਕਰ ਦੇਣਗੇ।
ਹੂੰ, ਹੋਰ ਕਿਤੇ ਮੈਂ ਕਿਤੇ ਨਹੀਂ ਵਿਆਹ ਕਰਾਉਂਦਾ। ਮੈਂ ਕਹਿ ਤਾ ਮੰਮੀ ਨੂੰ, ਮੈਂ ਕਿਹਾ ਜਿੱਥੇ ਮੇਰਾ ਬਾਪੂ ਕਰ ਗਿਆ, ਮੈਂ ਤਾਂ ਹੁਣ ਉੱਥੇ ਹੀ ਰਹਿਣਾ ਬਸ, ਮੈਨੂੰ ਕੋਈ ਚੱਕਰ ਨਹੀਂ, ਮੈਂ ਹੋਰ ਕਿਤੇ ਵਿਆਹ ਨਹੀਂ ਕਰਾਉਣਾ। ਇੱਕ ਵਾਰੀ ਹੋ ਗਿਆ, ਮਹਾਰਾਜ ਮੂਹਰੇ ਚਾਰ ਲਾਵਾਂ ਹੋ ਗਈਆਂ, ਵਾਰੀ ਵਾਰੀ ਨਹੀਂ ਲਈਦੀਆਂ। ਪਰਮਾਤਮਾ ਨੇ ਦੇਣਾ ਹੋਇਆ ਤਾਂ ਕੋਈ ਨਹੀਂ, ਐਂ ਦੇ ਦੂ, ਕੋਈ ਚੱਕਰ ਨਹੀਂ।
ਜਿਹੜੇ ਹਿਸਾਬ ਦਾ ਮੰਮੀ ਦਾ ਸੁਭਾਅ ਆ ਨਾ, ਤੁਹਾਨੂੰ ਵੀ ਇੱਕ ਨਾ ਇੱਕ ਦਿਨ ਉਹਨੇ ਆਪਦੇ ਮਗਰ ਲਾ ਹੀ ਲੈਣਾ ਗਾ। ਮੈਨੂੰ ਸਾਰਾ ਪਤਾ ਗਾ। ਮੇਰੀ ਕਿਸਮਤ ਰੱਬ ਨੇ ਪਤਾ ਨਹੀਂ ਕਿਉਂ ਇੰਨੀ ਮਾੜੀ ਲਿਖੀ ਆ। ਕੋਈ ਪਰਿਵਾਰ ਵੀ ਨਹੀਂ ਦਿੱਤਾ ਵੀ ਮੈਂ ਕਿਸੇ ਨੂੰ ਆਪਦਾ ਦੁੱਖ ਸੁਣਾ ਸਕਾਂ, ਨਾ ਮਾਂ ਨਾ ਪਿਓ।
ਮੈਂ ਮੇਰੀ ਗੱਲ ਸੁਣ, ਮੰਮੀ ਨੂੰ ਕੋਈ ਨਹੀਂ, ਮੈਂ ਸਮਝਾਉਂਗਾ, ਤੂੰ ਟੈਨਸ਼ਨ ਨਾ ਲੈ, ਤੂੰ ਰੋ ਨਾ, ਤੂੰ ਉੱਠ ਕੇ ਜਾ ਕੰਮ ਕੁਮ ਕਰ, ਮੰਮੀ ਨੂੰ ਤਾਂ ਮੈਂ ਆਪੇ ਕਹਿ ਦੂੰਗਾ।
ਕੀ ਕਰਾਂ, ਮੇਰਾ ਤਾਂ ਨਾ ਹੁਣ ਕੰਮਾਂ 'ਚ ਵੀ ਜੀ ਨਹੀਂ ਲੱਗਦਾ।
ਕੋਈ ਗੱਲ ਨਹੀਂ, ਭਾਬੀ ਤਾਂ ਨੀ ਤੈਨੂੰ ਕੁਛ ਕਹਿੰਦੀ?
ਕਹਿੰਦੀ ਤਾਂ ਨਹੀਂ, ਪਰ ਜਿਹੜੇ ਹਿਸਾਬ ਨਾਲ ਮੰਮੀ ਅੱਜ ਦੀਦੀ ਨੂੰ ਉਂਗਲਾਂ ਲਾਈ ਜਾਂਦੀ ਸੀ ਨਾ, ਇਹ ਬਾਂਝ ਆ, ਇਹ ਫਲਾਨਾ, ਇਹ ਧਮਕਾ, ਇਹਨੂੰ ਮੱਥੇ ਲਾਇਆ ਮਾੜਾ, ਮੈਨੂੰ ਲੱਗਦਾ ਵੀ ਦੀਦੀ ਦੇ ਮਨ 'ਚ ਵਹਿਮ ਮੰਮੀ ਨੇ ਪਾ ਤਾਂ ਹੋਊਗਾ ਗੱਲਾਂ ਕਰ ਕਰਕੇ।
ਉਹ ਨਹੀਂ, ਉਹਦੇ ਮਨ 'ਚ ਨਹੀਂ ਵਹਿਮ ਪੈਂਦਾ, ਉਹ ਪੜ੍ਹੀ ਲਿਖੀ ਹੈ, ਉਹਨੂੰ ਪਤਾ ਹੈਗਾ ਵੀ ਇਹ ਫਲਾਣੇ ਐਵੇਂ ਪਖੰਡ ਹੈ। ਇਹਨਾਂ ਗੱਲਾਂ 'ਚ ਕੋਈ ਤੰਤ ਨਹੀਂ, ਤੂੰ ਟੈਨਸ਼ਨ ਨਾ ਲੈ, ਤੈਨੂੰ ਕਹਿ ਤਾ ਜਦੋਂ ਮੈਂ, ਕੋਈ ਗੱਲ ਨਹੀਂ, ਪ੍ਰਮਾਤਮਾ ਆਪਣੀ ਵੀ ਸੁਣੂਗਾ। ਬਾਰਾਂ ਸਾਲਾਂ ਬਾਅਦ ਤਾਂ ਕਹਿੰਦੇ ਰੂੜੀ ਦੀ ਸੁਣ ਲੈਂਦਾ, ਆਪਾਂ ਤਾਂ ਫਿਰ ਵੀ ਇਨਸਾਨ ਆ, ਆਪਾਂ ਕਿਹੜਾ ਰੱਬ ਵੇਚਿਆ ਹੈਗਾ।
ਚਲੋ ਕੋਈ ਨੀ, ਜਿੰਨਾ ਚਿਰ ਤੁਸੀਂ ਮੇਰੇ ਨਾਲ ਆ ਮੈਨੂੰ ਕੋਈ ਟੈਨਸ਼ਨ ਨਹੀਂ, ਪਰ ਮੇਰਾ ਨਾ ਦਿਲ ਜਿਹਾ ਡਰਦਾ ਰਹਿੰਦਾ ਵੀ ਕਿਤੇ ਤੂੰ ਵੀ ਨਾ ਬਦਲ ਜੇ।
ਨਾ ਨਾ, ਮੇਰੀ ਗੱਲ ਸੁਣ, ਕੋਈ ਟੈਨਸ਼ਨ ਨਹੀਂ, ਤੂੰ ਨਾ ਪਾਠ ਕਰਿਆ ਕਰ ਚੌਪਈ ਸਾਹਿਬ ਦਾ,
ਠੀਕ ਆ।
ਹਾਂ, ਘਬਰਾਉਣ ਦੀ ਲੋੜ ਨਹੀਂ, ਮੈਂ ਤੇਰੇ ਨਾਲ ਆ, ਠੀਕ ਹੈ? ਰੋ ਨਾ।
ਚੰਗਾ।
ਹੂੰ, ਜਾ ਕੰਮ ਕੁੰਮ ਕਰ ਲੈ।
ਠੀਕ।
ਹੂੰ, ਮੈਂ ਕਹਿ ਦੂੰਗਾ ਮੰਮੀ ਨੂੰ।
ਚੰਗਾ। ਕਾਸ਼, ਕਾਸ਼,
ਹਾਂ ਚਾਚੀ।
ਐਂ ਕਰ, ਆ ਨਾ ਮੇਰਾ ਸੂਟ ਆ ਸਿਲਾਈ ਕਰਨ ਵਾਲਾ, ਤੇ ਇਹ ਨਾ ਆ ਜਿਹੜੀ ਇਹ ਲਾਈਨਿੰਗ ਆ, ਤੇ ਉਹ ਜਿਹੜੀ ਤੇਰੀ ਮਾਸੀ ਤੋਂ ਆਪਾਂ ਕੱਪੜੇ ਨਹੀਂ ਸਵਾਉਂਦੇ, ਤੇਰੀ ਮੰਮੀ ਵੀ ਸਵਾਉਂਦੀ ਹੁੰਦੀ ਆ, ਉਹਨੂੰ ਨਾ ਐਂ ਕਹਿ ਦੀ, ਕਹਿ ਮੇਰੀ ਚਾਚੀ ਦਾ ਸੂਟ ਆ ਤੇ ਪਰਸੋਂ ਦੇ ਦਿਓ, ਠੀਕ ਆ? ਅੱਗੇ ਫੜ ਕਾਸ਼, ਫਿਰ ਫੜਾਇਆ ਚੰਗਾ ਉਹਨੂੰ ਕੱਪੜੇ।
ਚਾਚੂ, ਬੱਲੇ ਵਾਲੇ ਪੈਸੇ ਮੰਗਦੀ ਆ।
ਕੋਈ ਨਹੀਂ, ਇੱਕ ਦੋ ਦਿਨਾਂ ਨੂੰ ਦੇ ਦਾਂਗੇ, ਜਿੱਦੇ ਆ ਸੂਟ ਫੜਨ ਗਏ ਨਾ ਉਦੋਂ ਹੀ ਫੜਾ ਦਾਂਗੇ।
ਫੜੀ ਵੀਰਪਾਲ, ਵੀਰਪਾਲ, ਤੇਰੀ ਵਜ੍ਹਾ ਕਰਕੇ ਨਾ ਉਹ ਮੰਮੀ ਸਾਨੂੰ ਵੀ ਬੋਲਦੀ ਹੈਗੀ। ਤੂੰ ਆਪਦਾ ਸੂਟ ਭਲੇ ਆਪ ਹੀ ਫੜਾਏ ਚੰਗਾ।
ਲੈ ਦੀਦੀ, ਫਿਰ ਕੀ ਆ, ਜੇ ਕਾਸ਼ ਫੜਾਊ, ਪਹਿਲਾਂ ਵੀ ਤਾਂ ਫੜਾ ਹੀ ਆਉਂਦਾ ਸੀ।
ਉਹਦੀ ਤਾਂ ਮੈਨੂੰ ਨਹੀਂ ਪਤਾ, ਉਹ ਆ ਬਸ।
ਦੀਦੀ ਨੇ ਤਾਂ ਏਦਾਂ ਮੇਰੇ ਨਾਲ ਕਦੇ ਵੀ ਨਹੀਂ ਗੱਲ ਕਰੀ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀਗਾ ਵੀ ਮੰਮੀ ਦੀਦੀ ਨੂੰ ਮਗਰ ਲਾ ਲੂਗੀ। ਉਹੀ ਗੱਲ ਹੋ ਗਈ, ਮੰਮੀ ਨੇ ਤਾਂ ਦੀਦੀ ਨੂੰ ਮਗਰ ਲਾ ਲਿਆ, ਹੌਲੀ ਹੌਲੀ ਸੇਬੂ ਨੂੰ ਵੀ ਮਗਰ ਲਾ ਲੈਣਗੇ। ਇਸ ਘਰ 'ਚ ਮੇਰਾ ਕੀ ਬਣੂਗਾ?
ਉਹਦੇ ਬੈਠ, ਤੈਨੂੰ ਮੈਂ ਗੱਲ ਸਮਝਾਉਣੀ ਹੈ। ਤੂੰ ਨਾ ਵੀ ਚਾਚੀ ਨੂੰ ਬੁਲਾਇਆ ਨਾ ਕਰ, ਚੰਗਾ?
ਕਿਉਂ ਕਿਉਂ ਮੰਮੀ?
ਉਹ ਤਾਂ ਐਵੇਂ ਨਾ ਫਿਰ ਮੰਮੀ ਲੜਦੀ ਹੈ ਨਾ ਤੇਰੇ, ਤੈਨੂੰ ਪਤਾ ਤਾਂ ਹੈਗਾ ਤੇਰੀ ਦਾਦੀ ਦੇ ਸੁਭਾਅ ਦਾ, ਉਹ ਨਾ ਖੜਨ ਨਹੀਂ ਦਿੰਦੀ, ਕਹਿੰਦੀ ਤੁਸੀਂ ਬੁਲਾਇਆ ਨਾ ਕਰੋ ਵੀਰਪਾਲ ਨੂੰ। ਬਸ ਮੈਂ ਵੀ ਤੈਨੂੰ ਐਂ ਕਹਿਣੀ ਆ ਪੁੱਤ, ਜਦੋਂ ਘਰੇ ਹੁੰਦੀ ਉਦੋਂ ਤੂੰ ਜਮੀ ਨਾ ਬੁਲਾਇਆ ਕਰ, ਉਦੋਂ ਦੂਰ ਹੀ ਰਿਹਾ ਕਰ, ਚੰਗਾ?
ਤੂੰ ਚਾਚੀ ਨਾਲ ਇੰਨਾ ਲੜਦੇ ਕਾ ਤੂੰ?
ਪੁੱਤ, ਤੂੰ ਇਹ ਗੱਲਾਂ ਤੋਂ ਕੀ ਲੈਣਾ ਗਾ? ਤੈਨੂੰ ਜਿਹੜੀ ਗੱਲ ਕਹੀ ਹੈ ਬਸ ਤੂੰ ਉਹੀ ਸਮਝ, ਠੀਕ ਹੈ? ਮੇਰੀ ਗੱਲ ਤੇ ਧਿਆਨ ਰੱਖੀ ਪੁੱਤ, ਚੰਗਾ? ਐਵੇਂ ਫਿਰ ਤੇਰੀ ਦਾਦੀ ਮੈਨੂੰ ਲੜਦੀ ਹੈਗੀ, ਐਵੇਂ ਫਿਰ ਮੈਥੋਂ ਨਹੀਂ ਉਹਦੇ ਨਾਲ ਲੜਿਆ ਜਾਂਦਾ। ਇਹਨੂੰ ਤਾਂ ਚੰਗਾ ਆਪਾਂ ਚਲ ਉਹਨੂੰ ਨਾ ਹੀ ਬੁਲਾਈਏ।
ਤੂੰ ਵੀ ਇੰਨਾ ਬੋਲਦੀ ਆ, ਬੀਬੀ ਵੀ ਇੰਨਾ ਬੋਲਦੀ ਆ, ਗੱਲ ਕੀ ਆ?
ਮੈਂ ਤੈਨੂੰ ਕਹਿ ਤਾ ਨਾ, ਤੂੰ ਇਹ ਗੱਲਾਂ ਤੋਂ ਕੀ ਲੈਣਾ, ਜਾਂ ਖੇਡ ਤੂੰ, ਇਹ ਸਾਡੀਆਂ ਗੱਲਾਂ 'ਚ ਨਾ ਵੜਿਆ ਕਰ। ਲੈ ਹੁਣ ਲੈ ਮੈਂ ਹੁਣ ਜਵਾਕ ਨੂੰ ਕੀ ਦੱਸਾਂ ਵੀ ਕਿਉਂ ਨਹੀਂ ਮੈਂ ਬੁਲਾਉਂਦੀ। ਹੁਣ ਮੇਰਾ ਕਿਹੜਾ ਮਨ ਕਰਦਾ ਵੀਰਪਾਲ ਨਾਲ ਵੀ ਮੈਂ ਨਾ ਬੋਲਾਂ। ਤਰਸ ਤਾਂ ਮੈਨੂੰ ਵੀ ਵੀਰਪਾਲ ਦਾ ਬਥੇਰਾ ਆਉਂਦਾ ਗਾ ਵੀ ਵਿਚਾਰੀ ਇਹ ਤਾਂ ਪਹਿਲੀ ਔਖੀ ਹੈਗੀ, ਵੀ ਹੁਣ ਜਦੋਂ ਹੁਣ ਉਹਨੂੰ ਇਹ ਗੱਲ ਦਾ ਪਤਾ ਲੱਗਿਆ ਵੀ ਹੁਣ ਦੀਦੀ ਵੀ ਬੁਲਾਉਣੋਂ ਹਟ ਗਈ, ਵੀ ਮੁੰਡੇ ਨੂੰ ਵੀ ਨਹੀਂ ਮੇਰੇ ਕੋਲੇ ਖੜਨ ਦਿੰਦੇ, ਉਹਦੇ ਵਿਚਾਰੇ ਦੇ ਮਨ ਤੇ ਕੀ ਬੀਤੀ ਹੋਣੀ ਹੈਗੀ। ਤਰਸ ਤਾਂ ਮੈਨੂੰ ਵੀ ਬਹੁਤ ਆਇਆ ਜਦੋਂ ਵਿਚਾਰੀ ਨੇ ਲਿਫਾਫਾ ਫੜ ਕੇ ਅੰਦਰ ਨੂੰ ਵਗ ਗਈ, ਪਰ ਮੈਂ ਵੀ ਕੀ ਕਰਾਂ, ਮੈਂ ਵੀ ਮਜਬੂਰ ਆ। ਹੁਣ ਮੈਨੂੰ ਵੀ ਤਾਂ ਮੰਮੀ ਦੇ ਕਹਿਣੇ 'ਚ ਰਹਿ ਨਹੀਂ ਪਊਗਾ। ਹੁਣ ਜਦੋਂ ਉਹ ਮੈਨੂੰ ਵਹਿਮ ਪਾਈ ਜਾਂਦੀ ਹੈ, ਥੋੜ੍ਹਾ ਥੋੜ੍ਹਾ ਤਾਂ ਮੈਨੂੰ ਵੀ ਵਹਿਮ ਜਿਹਾ ਹੋਇਆ ਪਿਆ ਵੀ ਮੈਂ ਨਹੀਂ ਬੁਲਾਵਾਂ, ਵੀ ਜੇ ਕੋਈ ਗੱਲ ਹੋ ਗਈ ਮੰਮੀ ਨੇ ਤਾਂ ਮੇਰਾ ਖੜਾ ਨਹੀਂ ਛੱਡਣਾ। ਚੱਲ ਦੇਖੀ ਜਾਊ ਕੀ ਬਣਦਾ ਅੱਗੇ।
ਚੱਲ ਯਾਰ ਪਾ ਦਈਏ ਕੱਟੀ ਨੂੰ ਤੂੜੀ।
ਸੇਵਕਾ।
ਹਾਂ ਭਾਬੀ।
ਬਈ ਤੇਰੇ ਵੀਰੇ ਨੀ ਦੇਖਿਆ?
ਪਤਾ ਨਹੀਂ ਭਾਬੀ, ਇੱਥੇ ਹੀ ਹੋਊ ਖੇਤ ਖੂਤ ਕੰਨੀ ਕਿਤੇ।
ਪਤਾ ਨੀ ਕਦੋਂ ਦਾ ਗਿਆ, ਮੈਨੂੰ ਕੰਮ ਜਿਹਾ ਸੀਗਾ, ਮੈਂ ਕਿਹਾ ਚੱਲ ਤੈਨੂੰ ਪੁੱਛਦੀ ਆਂ, ਪਤਾ ਹੋਣਾਗਾ।
ਪਤਾ ਨਹੀਂ ਭਾਬੀ, ਮੇਰਾ ਤਾਂ ਮਾਂ ਨੇ ਮੂਡ ਖਰਾਬ ਕਰ ਰੱਖਿਆ, ਤੂੰ ਹੀ ਸਮਝਾ ਦਿਆ ਕਰ ਉਹਨੂੰ ਮਾੜਾ ਮੋਟਾ।
ਬਾਈ ਮੈਂ ਕੀ ਸਮਝਾਵਾਂ, ਮੈਂ ਤਾਂ ਬਹੁਤ ਸਮਝਾ ਲਈ, ਉਹੀ ਗੱਲ ਜਦੋਂ ਹਨਾ ਢਿੱਡੋਂ ਕੱਢਿਆਂ ਦੀ ਨਹੀਂ ਉਹ ਗੱਲ ਸੁਣਦੀ, ਮੇਰੀ ਕਿੱਥੋਂ ਸੁਣੂਗੀ। ਉਹ ਤਾਂ ਸਮਾਂ ਮੇਰੇ ਵੀ ਗੱਲ ਪੈ ਗਈ ਹੈ ਕਿ ਤੂੰ ਸਾਰਾ ਦਿਨ ਆਏਂ ਕਰਦੀ ਆ, ਉਹਨੂੰ ਬੁਲਾਇਆ ਨਾ ਕਰ। ਮੈਨੂੰ ਤਾਂ ਆਪ ਨੀ ਸਮਝ ਆਉਂਦੀ ਵੀ ਐਂ ਕਾਹਤੋਂ ਕਰਦੀ ਆ ਉਹ।
ਹੋਰ ਕੀ ਆ ਭਾਬੀ, ਲੈ ਸਾਰਾ ਦਿਨ ਵੀਰਪਾਲ ਨਾਲ ਲੜੀ ਜਾਂਦੀ ਆ, ਜਵਾਕ ਜਵਾਕ ਦਾ ਕਰੀ ਜਾਂਦੀ ਰਹਿੰਦੀ ਆ। ਮੈਨੂੰ ਐਂ ਸੀ ਚੱਲ ਤੂੰ ਪੜ੍ਹੀ ਲਿਖੀ ਆ, ਮਾੜਾ ਮੋਟਾ ਮਾਂ ਨੂੰ ਸਮਝਾਏਂਗੀ, ਉਹ ਸਮਝਦੀ ਨਹੀਂ ਪਰ।
ਉਹ ਤਾਂ ਸਮਾਂ ਹੁਣ ਐਂ ਕਹਿੰਦੀ ਆ ਕਿ ਮੁੰਡੇ ਨੂੰ ਵੀ ਨਾ ਉਹਦੇ ਕੋਲੇ ਜਾਣ ਦਿਆ ਕਰ, ਤੂੰ ਵੀ ਨਾ ਬੁਲਾਇਆ ਕਰ, ਮੈਂ ਮੁੰਡਿਆਂ ਨੂੰ ਵੀ ਕਹੂੰਗੀ ਸੁਨੇਹੀ ਟੱਪ ਜਾ ਕਰੋ। ਲੈ ਹੁਣ ਉਹਦਾ ਕੀ ਕਰੀਏ, ਮੈਨੂੰ ਤਾਂ ਆਪ ਨੀ ਸਮਝ ਆਉਂਦੀ ਉਹਨੂੰ ਅਕਲ ਕਾਹਤੋਂ ਨਹੀਂ ਆਉਂਦੀ ਹੈਗੀ।
ਉਹੀ ਤਾਂ ਗੱਲ ਹੈ, ਕਹਿੰਦੀ ਲੈ ਦੁਬਾਰੇ ਵਿਆਹ ਕਰੂੰਗੀ। ਲੈ ਵੀ ਦੱਸ, ਇਹ ਇਹ ਜਿਹੜੀ ਵਿਆਹ ਕੇ ਲਿਆਂਦੀ ਇਹਦਾ ਦੱਸ ਕੀ ਕਰਨਾ ਫਿਰ।
ਵਿਆਹ ਦੀ ਨਾ ਬਈ ਦੁਬਾਰੇ ਗਲਤੀ ਕਰ ਬੈਠੀ ਮਾਂ ਦੇ ਮਗਰ ਲੱਗ ਕੇ, ਵੀਰਪਾਲ ਦਾ ਕੀ ਬਣੂਗਾ।
ਨਾ ਨਾ, ਵਿਆਹ ਨਹੀਂ ਮੈਂ ਭਾਬੀ ਕਰਾਉਂਦਾ ਦੁਬਾਰੇ। ਮੈਂ ਤਾਂ ਕਿਹਾ ਉਹਨੂੰ, ਮੈਂ ਕਿਹਾ ਮੇਰਾ ਪਿਓ ਕਰਕੇ ਗਿਆ, ਮੈਂ ਨਹੀਂ ਹੁਣ ਕਰਵਾਉਂਦਾ ਦੁਬਾਰੇ। ਉਹ ਤਾਂ ਮਰੀ ਜਾਂਦੀ ਹੈ ਜਵਾਕ, ਕੋਈ ਨਹੀਂ ਗੋਦ ਲੈ ਲਾਂਗੇ, ਹੋਰ ਕੀ ਹੈ ਫਿਰ।
ਬਈ ਹਜੇ ਕਿਹੜਾ ਵਾਹਲਾ ਟਾਈਮ ਹੋ ਗਿਆ, ਕਿੰਨਾ ਕੁ ਚਿਰ ਲੋਕਾਂ ਦੇ ਪੰਦਰਾਂ ਪੰਦਰਾਂ ਸਾਲਾਂ ਤੋਂ ਹੋ ਜਾਂਦੇ ਨੇ ਜਵਾਕ। ਮਾਂ ਦਾ ਕੀ ਹੈ, ਬੋਲੀ ਜਾਂਦੇ, ਵਿਆਹ ਦੀ ਹਾਮੀ ਤਾਂ ਤੂੰ ਭੁੱਲ ਕੇ ਵੀ ਨਾ ਭਰੀ, ਨਾਲੇ ਵੀਰਪਾਲ ਦੇ ਦਿਲ ਤੇ ਕੀ ਬੀਤੂਗੀ।
ਉਹੀ ਹੈ ਨਾ ਗੱਲ ਭਾਬੀ, ਫਿਰ ਮੈਂ ਕੀ ਕਰਾਂ, ਮੈਂ ਤਾਂ ਅੱਕਿਆ ਖੜ੍ਹਾ। ਲੈ ਘਰੇ ਆਉਣਾ ਜਦੋਂ ਉਹ ਮੂੰਹ ਸਿੱਟੀ ਪਈ ਹੁੰਦੀ ਹੈ, ਰੋਈ ਜਾਂਦੀ ਹੁੰਦੀ ਹੈ ਕਿਤੇ, ਦਿਮਾਗ ਖਰਾਬ ਕਰ ਰੱਖਿਆ ਮਾਂ ਨੇ ਮੇਰੇ ਨੇ।
ਹੁਣ ਤਾਂ ਹੁਣ ਰੋਣੀ ਆ, ਹੁਣ ਮੈਂ ਵੀ ਸੁਣਦੀ ਆ ਗੱਲ ਹੀ ਉਹ ਇਹੋ ਜਿਹੀ ਕਹਿੰਦੀ ਹੈਗੀ।
ਹੋਰ ਕੀ ਹੈ, ਚੱਲ ਇੱਧਰ ਹੀ ਹੋਊਗਾ ਬਾਈ, ਦੇਖ ਆਓ ਭਾਬੀ। ਮੈਂ
ਚੱਲ ਬਈ ਜੇ ਤੂੰ ਬਾਹਰ ਜਾਣਾ ਤਾਂ ਮਾੜਾ ਜਿਹਾ ਦੇਖ ਲੈ, ਫਿਰ ਤੂੰ ਭੇਜ ਦੇ ਮਾੜਾ ਜਿਹਾ ਅੰਦਰ।
ਭੇਜ ਦਿੰਦਾ ਮੈਂ, ਬਸ ਕੱਟੀ ਨੂੰ ਨੀਰਾ ਜਿਹਾ ਰੱਖਦਾ ਸੰਨੀ ਜੀ। ਚੱਲ ਮੈਂ ਬਾਈ ਨੂੰ ਬੋਲ ਮਾਰਦਾ ਪਹਿਲਾਂ ਯਾਰ। ਆ ਵੀ ਗਈ ਯਾਰ ਕੱਟੀ ਗਈ ਨੂੰ ਨੀਰਾ ਹੋਰ ਕਿੱਥੇ ਦਾ।
ਸੇਵਕਾ।
ਹਾਂ ਭਾਬੀ।
ਬਈ ਤੇਰਾ ਵੀਰਾ ਕਿੱਥੇ ਹੈਗਾ?
ਪਤਾ ਨਹੀਂ ਭਾਬੀ, ਇੱਧਰ ਹੀ ਗਿਆ ਹੋਊ ਕਿਤੇ।
ਪਤਾ ਨਹੀਂ ਕਿੱਧਰ ਗਿਆ, ਕਦੋਂ ਦਾ ਗਿਆ, ਮੈਨੂੰ ਕੰਮ ਸੀਗਾ।
ਪਤਾ ਨਹੀਂ ਭਾਬੀ ਮੈਨੂੰ ਕਿਹੜਾ ਉਹ ਆ, ਮਾਂ ਲੜ ਕੇ ਹਟੀ ਆ, ਮੇਰਾ ਤਾਂ ਮੂਡ ਖਰਾਬ ਕਰਤਾ, ਸਮਝਾ ਦਿਆ ਕਰ ਉਹਨੂੰ ਮਾੜਾ ਮੋਟਾ।
ਬਈ ਮੈਂ ਤਾਂ ਹੁਣ ਬਥੇਰਾ ਸਮਝਾਉਣੀ ਆ, ਹੁਣ ਉਹਨੂੰ ਕੀ ਸਮਝਾਵਾਂ ਜਦੋਂ ਉਹ ਢਿੱਡੋਂ ਕੱਢਿਆਂ ਦੀ ਨਹੀਂ ਕਰਦੀ, ਮੇਰੀ ਕਿੱਥੋਂ ਮੰਨਦੀ ਹੈਗੀ। ਸਮਾਂ ਉਹ ਤਾਂ ਮੇਰੇ ਵੀ ਗੱਲ ਪੈ ਗਈ, ਸਮਾਂ ਉਹ ਤਾਂ ਮੈਨੂੰ ਵੀ ਪੁੱਠਾ ਸਿੱਧਾ ਬੋਲੀ।
ਓਹੋ ਭਾਬੀ ਦੇਖ ਲੈ, ਲੈ ਵੀਰਪਾਲ ਨੂੰ ਸਾਰਾ ਦਿਨ ਲੜੀ ਜਾਂਦੀ ਆ, ਐਂ ਕਰੀ ਜਾਂਦੀ ਹੈ ਕਿ ਜਵਾਕ।